ਤੇ ਜ਼ਿਆਦਾਤਰ ਸਾਡੇ ਸਿੱਖ ਬਲੌਗਿੰਗ ਕਰਨ ਵਾਲੇ ਜਿਹੜੇ ਸਰਦਾਰ ਮੁੰਡੇ ਬਹੁਤ ਘੱਟ ਇਹ 'ਚ ਆਉਂਦੇ ਆ, ਪਰ ਜਿਹੜੇ ਹੈਗੇ ਆ ਨਾ ਬੜੇ ਵਧੀਆ, ਉਹਨਾਂ ਵਿੱਚੋਂ ਇੱਕ ਆਉਂਦਾ GhudaSingh. ਤੇ ਇਹ ਬੰਦਾ ਵੀ ਲੇਹ ਲਦਾਖ ਤੇ ਪੂਰੇ ਇੰਡੀਆ ਵਿੱਚ ਸਾਈਕਲ ਤੇ ਘੁੰਮ ਗਿਆ। ਉਸ ਤੋਂ ਬਾਅਦ ਅਫਰੀਕਾ, ਬਹੁਤ ਸਾਰੀਆਂ ਕੰਟਰੀਆਂ ਘੁੰਮਿਆ ਤੇ ਹੁਣ ਇਹਦਾ ਟੂਰ ਹੀ ਯੂਰਪ ਦਾ, ਤੇ ਇਟਲੀ ਵਿੱਚ, ਜਰਮਨ, ਆਸਟਰੀਆ ਬਹੁਤ ਘੁੰਮਿਆ ਤੇ ਹੁਣ ਇਹਦੀ ਪੰਜਾਬ ਵਾਪਸੀ ਆ। GhudaSingh ਵੇਖਿਓ ਤੇ ਕਿਆ ਬਾਤ ਹੈ, ਬਾਈ ਨੂੰ ਨੌਲੇਜ ਵੀ ਬੜੀ ਆ। ਤੇ ਇਹੋ ਜਿਹੇ ਬੰਦੇ ਨੌਲੇਜ ਵਾਲੇ ਅੱਗੇ ਆਉਣ ਨਾ ਸਰਦਾਰ, ਤੇ ਪੰਜਾਬ ਦੀ ਬਹੁਤ ਬਹਿ ਜਾ ਬਹਿ ਜਾ ਹੁੰਦੀ, ਯਾਨੀ ਕਿ ਪੂਰੀ ਚੜ੍ਹਾਈ ਕਰਾਈ ਬੰਦੇ ਨੇ ਤੇ ਬਹੁਤ ਵੱਡੀ ਗੱਲ ਆ। ਤੇ ਹੁਣ ਇਹ ਪੰਜਾਬ ਵਾਪਸ ਆਉਣ ਲੱਗਾ ਵਾ ਇਟਲੀ ਵਿੱਚੋਂ, ਤੇ ਆ ਵੀਰ ਇੱਕ ਇਹਨੂੰ ਨਾਲ ਚਾਹ ਬਹਿ ਕੇ ਪੀਣ ਦੇ ਚੜਾਉਣ ਆਉਣਗੇ, ਤੇ ਬੜੀ ਵੱਡੀ ਗੱਲ ਆ। ਤੇ ਮੈਂ ਖੁਸ਼ ਆ ਵੀ ਇਹੋ ਜਿਹੇ ਬੰਦੇ ਜਦੋਂ ਗਾਂਹ ਪੰਜਾਬ ਦੇ ਗਾਂਹ ਨਿਕਲ ਕੇ ਆਉਂਦੇ ਆ ਨਾ, ਤੇ ਪੰਜਾਬ ਦੀ ਬੜੀ ਸ਼ਾਨ ਵੱਖਰੀ ਹੁੰਦੀ ਆ। ਤੇ ਵਸਦੇ ਜੀਂਦੇ ਰਹੋ ਤੇ ਇਹ ਵੇਖਿਓ GhudaSingh, ਕਿਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਚੰਗੀਆਂ ਵੀਡੀਓ ਤੇ ਜਾਣਕਾਰੀ ਵਾਲੀਆਂ ਵੀਡੀਓ ਵੇਖਿਆ ਕਰੋ। ਧੰਨਵਾਦ ਵੀ ਤੁਹਾਡੇ ਸਾਰਿਆਂ ਦਾ।
ਸਮਾਨ ਸਮੂਨ ਮਿੱਤਰੋ ਸਮਾਨ ਸਮੂਨ ਜਮ੍ਹਾਂ ਕਰਾ ਕੇ ਅਸੀਂ ਹੁਣ ਆ ਗਏ ਸੀਗੇ ਕੈਫੇ 'ਚ।
ਪੈਕ ਕਰਾ ਕੇ
ਮੈਂ ਕਿਹਾ ਵੀ ਚਾਹ ਦਾ ਕੱਪ ਤਾਂ ਸਾਂਝਾ ਹੋਣਾ ਬਣਦਾ ਬਾਈ, ਹਨਾ? ਕਿਉਂਕਿ ਤੇ ਬੰਦਾ ਬਾਅਦ ਚ ਕਹਿੰਦਾ ਯਾਰ ਚਾਹ ਵੀ ਨਹੀਂ ਪੀਤੀ ਆਪਾਂ ਨੇ, ਚਾਹ ਵੀ ਨਹੀਂ ਪਿਆਈ ਅਸੀਂ।
ਚਾਹ ਪੀਣਾ ਤਾਂ ਚਾਹ ਚਾਹ ਵੀ ਨਹੀਂ ਪਈ।
ਸਹੀ ਗੱਲ ਹੈ। ਇਸ ਕਰਕੇ ਚਾਹ ਦਾ ਘੁੱਟ ਪੀਨੇ ਆ, ਫਿਰ ਬਾਅਦ 'ਚ ਜਦੋਂ ਫਿਰ ਅਗਲੀ ਵਾਰ ਬਾਈ ਅਸੀਂ ਆਵਾਂਗੇ ਨਾ ਪੰਜਾਬ, ਤੁਹਾਨੂੰ ਮਿਲਾਂਗੇ, ਫਿਰ ਤੁਸੀਂ ਸਾਨੂੰ ਚਾਹ ਪਿਲਾਇਓ।
ਬਿਲਕੁਲ ਬਾਈ।
ਠੀਕ।